Hello guys, welcome back to my new vlog. ਤੇ ਕਿਵੇਂ ਹੋ ਸਾਰੇ? ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਤੇ ਸੁਬਾਹ ਦੇ ਦਸ ਵੱਜ ਚੁੱਕੇ ਆ ਤੇ ਪਹਿਲਾਂ ਤਾਂ ਆਹ ਦੇਖੋ ਧੁੰਦ ਬਹੁਤ ਜ਼ਿਆਦਾ, ਦੋ ਤਿੰਨ ਦਿਨ ਹੋ ਗਏ ਇਦਾਂ ਹੀ ਚੱਲੀ ਜਾਂਦਾ ਕੰਮ ਧੁੰਦ ਵਾਲਾ ਤਾਂ ਕਿਉਂ। ਤੇ ਆਪਣਾ ਜਿਹੜਾ ਸ਼ਟਰਿੰਗ ਦਾ ਸਮਾਨ ਸਮੂਨ ਤਾਂ ਆ ਗਿਆ ਸੀ ਤੇ ਮਿਸਤਰੀ ਅੱਜ ਚਲਿਆ ਗਿਆ ਸੇਵਾ ਤੇ, ਤੇ ਉਹਦੇ ਕਰਕੇ ਆਪਣਾ ਰਹਿ ਜਾਣਾ ਕੰਮ। ਸ਼ਟਰਿੰਗ ਪਈ ਹੈ, ਉਹ ਪਈਆਂ ਪਲੇਟਾਂ, ਆਹ ਪਈਆਂ ਬੱਲੀਆਂ, ਉਹ ਪਏ ਚੈਨਰ। ਸ਼ਟਰਿੰਗ ਕਰਕੇ ਤੇ ਲੈਂਟਰ ਪਾਉਣ ਵਾਲਾ ਰਹਿ ਗਿਆ, ਬਜਰੀ ਵੀ ਰਹਿ ਗਈ ਲਿਆਉਣ ਵਾਲੀ ਤੇ ਇੱਕ ਰਹਿ ਗਿਆ ਰੇਤਾ। ਤੇ ਸ਼ਾਇਦ ਇਹ ਕੱਲ੍ਹ ਚੱਲੂਗਾ ਹੁਣ ਕੱਲ੍ਹ ਨੂੰ। ਯਾਰ ਫੋਨ ਲਾਇਆ ਸੀ, ਉਹ ਤਾਂ ਚਲਿਆ ਗਿਆ। ਤੇ ਅੱਜ ਹੋਰ ਦੇਖਦੇ ਹਾਂ ਫਿਰ ਕੋਈ ਕੰਮ, ਵੈਸੇ ਤਾਂ ਕੋਈ ਕੰਮ ਹੁਣ ਕੀ ਹੋਣਾ ਹੋਰ, ਤਾਂ ਇਹੀ ਕੰਮ ਫੜਿਆ ਹੋਇਆ ਸੀ ਤੇ ਇਹਨੂੰ ਹੀ ਆ ਵੀ ਕੰਪਲੀਟ ਕਰ ਦਈਏ। ਘੱਟੋ ਘੱਟ ਪੰਦਰਾਂ ਦਿਨ ਹੋ ਗਏ ਸਟਾਰਟ ਕੀਤੇ ਇਹਨੂੰ, ਲੈਂਟਰ ਤੱਕ ਲੈ ਆਏ ਕੰਧਾਂ ਤੇ ਅੱਗੇ ਨਹੀਂ ਹੁਣ ਚੱਲਿਆ ਜਾਂਦਾ ਇਹਦੇ ਤੋਂ। ਆਹ ਦੇਖੋ, ਬਾਹਲਾ ਖਲਾਰਾ ਪਿਆ ਪਿਆ ਹੁਣ ਤਾਂ। ਤੇ ਕਰੀਏ ਐਕਟਿਵਾ ਸਟਾਰਟ ਤੇ ਅੱਜ ਚਲੀਏ ਸੇਕਣ ਧੁੰਦ। ਆਵੇ ਜਾ ਜਾ ਕੋ ਠੰਡ ਲੱਗਦੀ ਨਹੀਂ, ਸਾਰੀ ਦਿਹਾੜੀ ਐਂ ਹੀ ਖੇਡੀ ਜਾਂਦੇ।
ਬਾਬੂ ਜੀ ਕਿੱਥੇ ਚੱਲਾ ਏ? ਬਾਬੂ ਜੀ ਕਿੱਥੇ ਚੱਲਾ ਏ?
ਮੰਮਾ ਤੇਰੀ ਨੂੰ ਛੱਡਣ।
ਕਿੱਥੇ? ਦੁਕਾਨ ਤੇ?
ਹਾਂ।
ਮੈਨੂੰ ਚੀਜ਼ ਲਈ ਆਵੀਂ।
ਨਹੀਂ, ਉਹ ਕਿੰਨੀ ਤੇਜ਼ ਪਈ
ਸਾਡੇ ਕੋਲ ਪੈਸੇ ਲੈ ਲੈ, ਸਾਡੇ ਵਾਸਤੇ ਚੀਜ਼ ਹੀ ਵਾਧੂ ਸਾਰ ਲਈ ਆ।
ਨਾ। ਲਿਆਓ ਲਿਆਓ ਲਿਆਓ,
ਆ ਲੈ, ਦੇ ਦੇ ਫਿਰ ਦੇ ਦੇ।
ਦੇ ਦੋ ਦੇ ਦੋ।
ਅੱਛਾ ਤੂੰ ਹੀ ਦੇ ਦੇ, ਤੇਰੇ ਆ। ਅੱਛੇ ਦੇ ਪੈਸੇ ਇਹਦੇ ਵੀ ਦੇ ਦੇ।
ਯਾ ਫਿਰ ਅਵੇ ਤੁਹਾਨੂੰ ਚਾਚੂ ਤੁਹਾਨੂੰ
ਮਿਲ ਜਾਣੀ ਚੀਜ਼। ਇਹ ਅਸੀਂ ਸਾਰਿਆਂ ਨੇ ਪਾਰਟੀ ਕਰਨੀ, ਦੇ ਦੇ।
ਮੈਂ ਪੂਰੀ ਲੈਣੀ ਹੈ।
ਲੈ, ਮੈਂ ਤਾਂ ਸਾਡੇ
ਇੱਕ ਪੈਕਟ ਮੇਰਾ, ਇੱਕ ਪੈਕਟ ਮੇਰਾ, ਇੱਕ ਇਹਦਾ, ਇੱਕ ਇਹਦਾ, ਠੀਕ ਹੈ?
ਇੱਕ ਇਹਦਾ ਵੀ, ਇਹਦੇ ਵੀ ਪੈਸੇ।
ਆ ਲੈ, ਆ ਲੈ।
ਲੈ।
ਇੱਕ ਅਰਸ਼ ਦਾ, ਇੱਕ ਪਰੀ ਦਾ, ਇੱਕ ਇਹਦਾ, ਇੱਕ ਅਗਮ ਦਾ, ਇੱਕ ਮੇਰਾ, ਠੀਕ ਹੈ?
ਮੈਂ ਤਾਂ ਸਾਂਦੇ ਕੁਰਕੁਰੇ ਲੈਣੇ ਨੇ।
ਅਸੀਂ ਕੁਰਕੁਰੇ ਲੈਣੇ ਨੇ।
ਕਿੰਨੇ ਨੇ ਦਿਖਾਵੀਂ?
ਸਾਰੇ ਕੁਰਕੁਰੇ ਲੈ ਆਵਾਂਗਾ ਪੰਜਾਂ।
ਵਾਧੂ ਸਾਰਾ ਲਾਇਆ ਵਿੱਚ, ਵਾਧੂ ਚੀਜ਼ ਲੈ ਸੀ।
ਹਾਂ ਹਾਂ ਚਾਕਲੇਟ
ਅਸੀਂ ਪਾਰਟੀ ਕਰਨੀ ਅੱਜ।
ਚਲੋ ਠੀਕ ਹੈ, ਜਾ।
Yes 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 yes.
ਮੈਂ Chocolate, ਮੈਂ ਚਾਕਲੇਟ, ਆਟਾ ਵੀ ਵਾਧੂ।
Chocolate, chocolate,
chocolate, chocolate, chocolate, chocolate. ਚੁੱਪ ਕਰ। ਮੇਰੇ ਕੋਲ ਦਸ ਰੁਪਏ ਤੇ ਪੰਜਾਹ ਰੁਪਏ
ਪਹਿਲਾਂ ਤਾਂ ਇੱਕ ਇੱਕ ਚੰਗੀ
chocolate ਨਹੀਂ,
ਹੋਰ
ਤਰ੍ਹਾਂ ਦੱਸੋ,
ਕੁਰਕੁਰੇ ਲੈ ਆਓ,
ਵੀ ਗਏ ਨੇ, ਸੌ
ਇੱਕ ਚੀਜ਼
ਚਾਕਲੇਟ ਵੀ ਲੈ ਆਓ।
ਰੁਪਇਆ ਵੀ ਗਏ ਮੇਰੇ ਕੋਲ।
ਇੱਕ ਚੀਜ਼ ਲੈ ਕੇ ਆਉਣਾ ਵੀ ਇੱਕ- ਜਾਂ ਤਾਂ ਕੁਰਕੁਰੇ ਤੇ ਜਾਂ ਉਹ ਦੂਸਰੇ ਚਾਕਲੇਟ।
ਇੱਕ ਪੈਸਾ ਇੱਥੇ ਡਿੱਗਾ ਸੀ। ਮੈਂ ਕੁਰਕੁਰੇ ਤੇ ਚਾਕਲੇਟ, ਕੁਰਕੁਰੇ,
ਕੁਰਕੁਰੇ, ਕੁਰਕੁਰੇ, ਕੁਰਕੁਰੇ, ਕੁਰਕੁਰੇ।
ਪਹਿਲਾਂ ਇਹ ਦੱਸੋ ਕੁਰਕੁਰੇ ਕਿੰਨੇ ਖਾਣੇ ਆ?
ਮੈਂ ਕੁਰਕੁਰੇ,
ਕੁਰਕੁਰੇ, ਚਾਕਲੇਟ।
ਤੂੰ ਚਾਕਲੇਟ?
ਮੈਂ
ਨਹੀਂ ਦੋ।
ਚਾਕਲੇਟ, ਮੈਂ ਕੁਰਕੁਰੇ, ਮੈਂ ਕੁਰਕੁਰੇ, ਮੈਂ ਕੁਰਕੁਰੇ।
ਚਾਕਲੇਟ, ਮੈਂ ਕੁਰਕੁਰੇ, ਮੈਂ ਚਾਕਲੇਟ,
ਚੱਲ ਜਾਓ, ਮੈਂ ਲੈ ਆਉਣਾ, ਆਪੇ ਲੈ ਆਉਣਾ।
ਚਲੋ ਪਾਰਟੀ ਕਰਾਂਗੇ ਆਪਾਂ ਸਾਰੇ।
ਠੀਕ ਹੈ।
ਮੈਂ ਵੀ ਜੂਸ ਵੀ, ਜੂਸ ਵੀ, ਜੂਸ ਵੀ, ਜੂਸ ਵੀ, ਜੂਸ ਵੀ।
ਨਹੀਂ ਨਹੀਂ, ਇੰਨਾ ਕੁਝ ਨਹੀਂ। ਚਲੋ ਚਲੋ, ਇਹਨੂੰ ਗਰਮ ਹੋ ਲੈਣ ਦੀ, ਫਿਰ ਚੱਲਦੇ ਆਂ।
ਸਾਡੇ ਕੋਲ ਵਾਧੂ ਪੈਸੇ ਤਾਂ ਪਾਰਟੀ ਹੋਵੇਗੀ, ਪਾਰਟੀ, ਪਾਰਟੀ।
ਬਹੁਤ ਜਵਾਕਾਂ ਨੇ ਤਾਂ ਬਹੁਤ ਕੁਝ ਮੰਗਾ ਲਿਆ। ਚਲੋ
ਚਿਪਸ, ਮੈਨੂੰ ਚਿਪਸ।
ਠੀਕ ਹੈ, ਠੀਕ ਹੈ, ਕੋਈ ਨਹੀਂ। ਗਰਮ ਕਰਕੇ ਖੜਾਤਾ ਸੀ ਤੇ ਚੱਲੀਏ, ਚਲੋ ਬੈਠੋ, ਚਲੋ। ਹਾਂ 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 ਹਾਂ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਰੋਕਿਆ, ਰੋਕਿਆ।
ਕੀ ਹੋ ਗਿਆ?
ਮੈਨੂੰ ਮੈਨੂੰ ਬਿੱਲ ਕਰ ਲੈ, ਮੈਨੂੰ ਚੀਜ਼ ਲੈ ਆਇਆ।
ਕਰ ਲਓ, ਮੈਂ ਨਾ ਵਿੱਚ।
ਨਹੀਂ ਨਹੀਂ, ਹੁਣ ਚੱਲਿਆ ਮੈਂ।
ਹੁਣ ਲੈ ਕੇ ਆਵਾਂਗਾ?
ਹਾਂ,
ਪਹਿਲਾਂ ਹੁਣ ਲੈ ਕੇ ਆਵਾਂਗਾ?
ਲੈ ਕੇ ਆਵਾਂਗਾ।
ਹੁਣੇ ਲੈ ਕੇ ਆਣੀ ਹੈ ਜਦੋਂ ਆਓਗੇ।
ਚਲ ਚੰਗਾ, ਬਾਏ।
ਮੈਨੂੰ ਜੋ ਕਰਦੇ।
ਇਹਦੇ ਸਵਾਲਾਂ ਦਾ ਜਵਾਬ ਨਹੀਂ ਮੈਂ ਦੇ ਸਕਦਾ।
ਹੁਣੇ ਲੈ ਕੇ ਆਓਗੇ?
ਆ ਜਿਹੜੀ ਨਾ ਇਹਦੇ।
ਹੁਣੇ ਲੈ ਕੇ ਆਓਗੇ?
ਆਹੋ, ਕੋਈ ਨਾ, ਮੈਂ ਆਇਆ। ਲੱਗੇ ਖੜੇ। ਵਾਹ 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 ਵਾਹ। ਲਓ ਜੀ, ਆਪਾਂ ਵਾਪਸ ਜਵਾਕਾਂ ਦੀਆਂ ਨਾ ਚੀਜ਼ੀਆਂ ਲੈ ਕੇ ਤੇ ਹੁਣ ਆਪਾਂ ਪਰਤ ਪਏ ਹਾਂ ਵਾਪਸ ਨੂੰ। ਤੇ ਧੁੰਦ ਤਾਂ ਪੂਰੀ ਫੁੱਲ ਆ। ਬਾਕੀ ਹਾਲੇ ਤਾਂ ਬਹੁਤ ਦੂਰ ਤੱਕ ਦਿਖਦਾ, ਜਦੋਂ ਹਨੇਰਾ ਹੋਵੇ ਉਦੋਂ ਬੜਾ ਔਖਾ ਹੋ ਜਾਂਦਾ, ਜਦੋਂ ਅੱਗੋਂ ਵੀ ਲਾਈਟ ਪੈਂਦੀ ਹੋਵੇ ਨਾ। ਰਾਤ ਹਨੇਰਾ ਹੋ ਗਿਆ ਸੀ ਇੱਦਾਂ ਕਰਕੇ। ਪਰਸੋਂ ਦੀ ਰਾਤ ਜਿਹੜੀ ਸੀ ਨਾ, ਬਾਹਲੀ ਸੀ ਜ਼ਿਆਦਾ ਧੁੰਦ, ਬਾਹਲੀ ਸੰਘਣੀ ਵੀ ਸੀ। ਜਾਂ ਦੇਖ ਲਓ ਹੁਣ ਅੱਜ ਵੀ ਮੁਸ਼ਕਲ ਹੈ। ਕੱਲ੍ਹ ਇਸ ਸਾਈਡ ਨੂੰ ਤਾਂ ਨਿਕਲਿਆ ਸੀ, ਪਰ ਆਪਣੇ ਏਰੀਏ ਨੂੰ ਬਿਲਕੁਲ ਵੀ ਨਹੀਂ ਨਿਕਲਿਆ ਸੂਰਜ, ਧੁੱਪ ਧੁੰਦ ਹੀ ਰਹੀ।
ਚੀਜੀ
ਮੈਂ ਆ ਗਿਆ ਕਿਸ਼ਨਪੁਰੋਂ ਤੇ ਜਵਾਕਾਂ ਨੇ ਆਉਂਦਾ ਘੇਰ ਲਿਆ। ਹਾਂ, ਦੱਸੋ।
ਚੀਜੀ ਸਾਡੀ।
ਕਿਹੜੀ ਚੀਜ਼ ਜੀ?
ਚੀਜੀ।
ਕਿਹੜੀ, ਕਿਹੜੇ ਰੰਗ ਦੀ?
ਹਾਂ, ਕਿਉਂ ਨਹੀਂ ਆਇਆ?
ਕਿਹੜੇ ਰੰਗ ਦੀ? ਦੇ ਦੇਣਾ, ਦੇ ਦੇਣਾ।
ਪੂਰਾ ਲਿਆਓ।
ਸੀਰਤ ਕਿੱਥੇ? ਸੀਰਤ
ਉਹ ਉਹਨੂੰ ਨਹੀਂ ਦੇਣੀ ਉਹਨੇ
ਉਹਨਾਂ ਦੀ ਵੀ
ਉਹਨੂੰ ਨਹੀਂ ਆਉਂਦੇ ਨੀ।
ਮੈਨੂੰ ਉਹਨੇ ਮੈਨੂੰ ਬਹੁਤ ਮਾਰਿਆ।
ਨਹੀਂ, ਉਹਦੀ ਵੀ ਚੀਜ਼ੀ, ਉਹਨੂੰ ਵੀ ਦੇਣੀ ਚੀਜ਼ੀ।
ਨਾ ਨਹੀਂ, ਉਹਨੂੰ ਨਹੀਂ ਦੇਣੀ। ਆਪਾਂ ਇਕੱਲੇ ਖਾਵਾਂਗੇ ਤੇ ਇਕੱਲੇ ਖਾਵਾਂਗੇ। ਉਹਦੀ ਵੀ ਪਕਾ ਦੇਵਾਂਗੇ ਚੀਜੀ। ਨਾ ਨਾ ਨਾ, ਆ ਉਹਨਾਂ।
ਵੰਡ ਲਓ, ਹੈਂ, ਵੰਡ ਲਓ ਕੇ, ਠੀਕ ਹੈ। ਤੁਹਾਡੇ ਸਾਰਿਆਂ ਦੇ ਪੈਸੇ ਸੀ। ਚਲੋ ਜੀ, ਇਹਨਾਂ ਦਾ ਗਿਆ ਨਿਬੜ ਕੰਮ।
ਨਜ਼ਾਰੇ ਆਏ ਪਏ ਆ। ਆਪਾਂ ਆ ਗਏ ਠੰਡ ਸੇਕ ਕੇ। ਉਹ ਮੱਝਾਂ ਬੈਠ ਗਈਆਂ। ਉਹਨਾਂ ਦੇ ਥੱਲੇ ਵੈਸੇ ਤਾਂ ਸੁੱਕਾ ਸੱਕਾ ਕੀਤਾ ਸੀ ਤੇ ਹੁਣ ਠੀਕ ਆ। ਹਵਾ ਚੱਲਦੀ ਉੱਪਰ ਥੋੜ੍ਹੀ ਥੋੜ੍ਹੀ, ਹਵਾ ਨਾਲ ਥੋੜ੍ਹੀ ਜ਼ਿਆਦਾ ਬਣ ਜਾਂਦੀ ਠੰਡ। ਹੁਣ ਤਾਂ ਸਹੀ ਹੈ ਕੰਮ। ਲਾਈਏ ਕੱਪੜੇ ਮੋਟੇ ਬਾਹਲੇ ਜਿਹੜੇ ਆ, ਲੋਈ ਵਗੈਰਾ। ਤੇ ਲਈ ਟਾਈਮ ਹੋ ਗਿਆ ਸਵਾ ਤਿੰਨ ਤੇ ਹਵਾ ਹਵਾ ਹੀ ਕਾਫੀ ਚੱਲਦੀ ਸੀ ਤੇ ਮੈਂ ਕਿਹਾ ਚੱਲ ਬੰਨ੍ਹ ਹੀ ਦਿੰਦੇ ਹਾਂ ਅੰਦਰ ਮੱਝਾਂ ਨੂੰ। ਬੰਨ੍ਹਤਾ ਸੀ ਅੰਦਰ, ਠੰਡ ਕਾਫੀ ਸੀ। ਤੇ ਹੁਣ ਲੈ ਕੇ ਆਈਏ ਪੱਠੇ ਤੇ ਪਾਈਏ ਇਹਨਾਂ ਨੂੰ। ਅੱਜ ਠੰਡ ਕੁਛ ਜ਼ਿਆਦਾ, ਪਤਾ ਨਹੀਂ ਹਵਾ ਚੱਲੀ ਜਾਂਦੀ ਨਾ ਤਾਂ ਕਰਕੇ ਕੱਲ੍ਹ ਨਾਲੋਂ ਵੱਧ ਆ। ਚਲੋ ਪਹੁੰਚੀਏ। ਆ ਲੱਗ ਗਈਆਂ ਖਾਣ, ਇਹਨਾਂ ਨੂੰ ਪਾ ਤਿਆ ਕਰਦੀ ਨੇੜੇ ਦੂਰ ਤੱਕ ਲੈ ਆਉਂਦੀਆਂ। ਖੁਰਲੀਆਂ ਇਹਨਾਂ ਦੀਆਂ ਗਈਆਂ ਟੁੱਟ। ਤੇ ਹੁਣ ਚੱਲੀਏ ਫਿਰ ਸੁਬਾਹ ਤੇ ਲੈ ਕੇ ਆਈਏ ਪੱਠੇ ਇੱਧਰ। ਲਓ ਜੀ, ਆਪਾਂ ਚੱਲੇ ਹਾਂ ਸੁਬਾਹ ਦੇ ਪੱਠੇ ਵੱਢਣ ਤੇ ਸ਼ਾਮ ਦਾ ਜਿਹੜਾ ਵਿਊ ਤੁਸੀਂ ਦੇਖ ਸਕਦੇ ਹੋ। ਆਹ ਦੇਖੋ, ਵਰਕਰ ਕੰਮ ਲੱਗਿਆ ਇਧਰ, ਚਾਚਾ ਮੱਝ ਚੋਣ ਲੱਗਾ। ਆਹ ਦੇਖੋ, ਦੁੱਧ ਵੀ ਕੱਢ ਰਿਹਾ ਕਿ ਵੈਸੇ ਹੀ ਬੈਠਾ ਹੈ?
ਬਸ ਨਿਬੜ ਗਿਆ।
ਹਾਂ, ਚੋਈ ਜਾਂਦਾ ਸਹੀ ਤਰੀਕੇ ਨਾਲ। ਤੇ ਆ ਮੱਝਾਂ ਪੱਠੇ ਖਾਈ ਜਾਂਦੀਆਂ, ਦੇਖ ਲਓ ਜੀ। ਆਹ ਤੇ ਆਪਾਂ ਲਿਆਉਂਦੇ ਹਾਂ ਪੱਠੇ ਵੱਢ ਕੇ। ਮੋਟਰ ਯਾਰ ਹੈਗੇ ਪੱਠੇ ਇੱਕ ਟਾਈਮ ਦੇ ਪੂਰੇ ਪੂਰੇ ਇਹ ਵੱਢ ਕੇ ਤੇ ਖਤਮ ਕਰ ਦਈਏ। ਤੇ ਪਹਿਲਾਂ ਉਸ ਤੋਂ ਪਹਿਲਾਂ ਚੱਲੀਏ ਉਧਰ ਨੂੰ ਅੱਗੇ ਜਿਹੜੀ ਸਾਈਡ ਪੱਠੇ ਹੁਣ ਆਪਾਂ ਕੱਲ੍ਹ ਨੂੰ ਵੱਢਣੇ ਆ ਉੱਥੇ। ਤੇ ਇੱਕ ਗੱਲ ਹੋਰ ਸੀ, ਸੁਬਾਹ ਪਹਿਲਾਂ ਮੈਂ ਇੱਧਰੋਂ ਪੱਠੇ ਵੱਢਣ ਜਦੋਂ ਆਇਆ ਘੰਟਾ ਕੁ ਪਹਿਲੇ, ਤੇ ਉਦੋਂ ਤਾਂ ਮੋਟਰ ਚੱਲੀ ਜਾਂਦੀ ਸੀ। ਮੈਂ ਕਿਹਾ ਅੱਜ ਨਾ ਤਾਜ਼ੇ ਤਾਜ਼ੇ ਪਾਣੀ ਨਾਲ ਨਹਾਵਾਂਗੇ, ਕਿਉਂ ਮੈਂ ਗਿਆ ਉੱਥੇ ਗਰਮ ਗਰਮ ਪਾਣੀ ਬਹੁਤ ਵਧੀਆ ਲੱਗਾ। ਪਰ ਹੁਣ ਦੇਖਿਆ, ਹੁਣ ਲਾਈਟ ਚਲੀ ਗਈ, ਪਾਣੀ ਲੱਗੀ ਜਾਂਦਾ ਸੀ ਕਣਕ ਨੂੰ। ਹਾਂਜੀ, ਕੱਲ੍ਹ ਨੂੰ ਆਪਾਂ ਵੱਢਣੇ ਆ ਇੱਥੋਂ ਆਹ ਦੇ ਖੜੇ ਤੇ ਲਾਈਟ ਇੱਥੇ ਖੜਾ ਤਾਜ਼ਾ ਤਾਜ਼ਾ ਪਾਣੀ ਕਿਉਂ।
ਹਾਂ, ਆਹ ਤਾਂ ਹੁਣ ਠੰਡਾ ਹੋ ਜਾਣਾ, ਇੰਨੇ ਠੰਡੇ ਦਾ ਕੀ ਨਹਾ ਨਹਾ ਹੋਣਾ। ਤੇ ਹੁਣ ਜਦੋਂ ਜੇ ਤੇ ਆ ਗਈ ਚੱਲ ਵੀ, ਇੱਕ ਮਿੰਟ ਦੇਖੀਏ, ਆਟੋਮੈਟਿਕ ਵਗੈਰਾ ਛੱਡਿਆ ਹੋਇਆ ਬੰਦ। ਹੂੰ ਫਿਰ ਲਾਈਟ ਤਾਂ ਹੋਊਗੀ ਉਹਨਾਂ ਨੂੰ। ਅੱਛਾ, ਉਸ ਹਿਸਾਬ ਨਾਲ ਲਾਇਆ ਵੀ ਇੱਕ ਵਾਰ ਚਲੀ ਗਈ ਤਾਂ ਫਿਰ ਦੁਬਾਰਾ ਚੱਲੇ ਨਾ, ਲਾਈਟ ਆਈ ਵੀ ਜਾਵੇ ਤਾਂ, ਕਿਉਂਕਿ ਕਈ ਵਾਰ ਲਾਈਟ ਬਹੁਤ ਜ਼ਿਆਦਾ ਚੱਲ ਜਾਂਦੀ, ਇਸ ਕਰਕੇ। ਲਓ ਆ ਖਤਮ, ਤੇ ਦਾਤੀ ਹੁਣ ਰੱਖੀ ਹੈ ਅਗਲੇ ਟੱਕ 'ਚ ਉੱਥੇ, ਜਿੱਥੋਂ ਆਪਾਂ ਨੇ ਕੱਲ੍ਹ ਨੂੰ ਸ਼ੁਰੂਆਤ ਕਰਨੀ ਪੱਠੇ ਵੱਢਣ ਦੀ। ਲਓ ਜੀ, ਚਾਹ ਆ ਗਈ, ਲੈ ਇੱਥੇ ਹੀ ਆ ਗਈ ਚਾਹ ਪੀਣ ਨੂੰ, ਆ ਦੇਖੋ।
ਅਬੂ ਨੂੰ ਵੀ ਦੇ ਆਈ ਆਂ।
ਤੇ ਹੁਣ ਅਸੀਂ ਫੇਰ ਇੱਧਰ ਨੂੰ ਚੱਲੇ ਹਾਂ, ਕਿਉਂਕਿ ਉੱਥੇ ਨਾ ਸਬਜ਼ੀਆਂ ਲੱਗੀਆਂ ਹੋਈਆਂ, ਆਪਣੀਆਂ ਨਹੀਂ ਕਿਸੇ ਦੀਆਂ।
ਫੁੱਫੜ ਕੀਆਂ ਨੇ, ਕਿਸੇ ਦੀਆਂ ਨੇ।
ਫੁੱਫੜ ਗਈਆਂ? ਅੱਛਾ, ਫੁੱਫੜ ਗਈਆਂ। ਚੱਲ ਵੇਖ ਕੇ ਆਉਂਦੇ ਹਾਂ ਕੀ ਕੁਛ ਹੈਗਾ ਤੇ ਕੀ ਕੁਛ ਪੱਟਣ ਵਾਲਾ ਹੋ ਗਿਆ। ਤੇ ਮੇਥੇ ਜ਼ਿਆਦਾ, ਮੇਥੇ ਤਾਂ ਆਪਾਂ ਅੱਜ ਲੈ ਲਏ ਆ ਘਰੇ, ਉਹ ਤਾਂ ਮੈਂ ਸੁਬਾਹ ਹੀ ਲੈ ਕੇ ਰੱਖਤੇ ਸੀ।
ਤੋੜਨ ਵਾਲਾ, ਪੱਟਣ ਵਾਲਾ। ਇਹ ਤਾਂ ਦੇਸੀ ਮੇਥੇ ਲਏ ਨੇ। ਆਹ ਵਧੀਆ ਨਾ ਵੀ ਬਿਨਾਂ ਮੰਗੇ ਨਾ ਮੋਤੀ।
ਜੇ ਉੱਪਰੋਂ ਦੀ ਆਓ, ਉੱਧਰੋਂ ਦੀ ਆਇਆ ਵੱਟੋ ਵੱਟ ਇੱਧਰੋਂ ਦੀ, ਕਿਉਂਕਿ ਜਰਾਬਾਂ ਪਾਈਆਂ।
ਹਾਂ, ਮੈਂ ਤਾਂ ਉਧਰ ਹੀ ਆਣਾ ਮੈਂ ਨੀ। ਇਹ ਫੁੱਫੜ ਕਾ ਸਾਰਾ ਕੁਛ
ਇਹ ਪਤਾ ਨਹੀਂ ਕੀ ਨਾਂ ਦਾ ਆਹ ਆਇਆ।
ਇੱਥੋਂ ਲੈ ਲਈ ਕਰੀਏ ਜਿਹੜਾ ਕੁਛ ਲੋੜ ਪਵੇ।
ਇੱਥੇ ਤੋੜਨ ਨੂੰ ਕੁਛ ਵੀ ਨਹੀਂ
ਮੂਲੀਆਂ ਤਾਂ ਆਹ ਲੱਗੀਆਂ
ਸਿਵਾਏ ਆਹ ਸਰੋਂ ਦੇ ਸਾਗ ਤੋਂ ਬਿਨਾਂ, ਤੇ ਪਾਲਕ ਵੀ ਆ।
ਐ ਓਏ, ਮੂਲੀਆਂ ਤਾਂ ਨੇ।
ਹੂੰ ਮੂਲੀਆਂ ਕਿੱਥੇ ਆ?
ਆਹ ਵੀ ਆਹ ਮੂਲੀਆਂ ਕਿੱਡੀਆਂ ਕਿੱਡੀਆਂ, ਪੱਟ ਯਾਰ।
ਉੱਥੇ ਆਹ ਮੂਲੀਆਂ, ਅੱਛਾ ਹਾਂ, ਆਹ ਖੜੀਆਂ ਮੂਲੀਆਂ, ਨਿੱਕੀਆਂ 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 ਛੋਟੀਆਂ।
ਹੂੰ। ਹੋਰ ਪੱਟ। ਨਹੀਂ ਨਹੀਂ, ਆਹ ਦਿਸਦੀ ਵਿੱਚ।
ਹੂੰ
ਇਹ ਆ ਹਾਂ, ਇੱਥੇ ਇੱਥੇ ਜਿੱਥੇ ਗਲਾਸ ਪਈ।
ਇੱਥੇ
ਹਾਂ।
ਆਹਾ
ਹਾਂ, ਪੂਰੀ ਵੇਖੀ ਜਾਵਾਂ।
ਸਹੀ ਆ। ਦੋ ਬਹੁਤ ਆ, ਦੋ
ਹੂੰ। ਉਹ ਤੈਨੂੰ ਲਈ ਆ।
ਫਿਰ ਮੋਟੀਆਂ ਨਹੀਂ।
ਇਹ ਨਹੀਂ ਫੁੱਫੜ ਦਾ ਸਮਾਨ ਹੈ ਨਾ।
ਇਹ ਫਰਕ ਨਹੀਂ ਹੈਗਾ, ਇਹ ਚਾਚੇ ਸ਼ਾਰਕ ਹੈ ਸੱਚੀ।
ਨਹੀਂ ਤਿਆਰ ਹੋ ਚੱਲ। ਤੈਨੂੰ
ਇਹ ਉਹਨਾਂ ਦੇ ਪੱਠੇ ਆ।
ਲੈ ਪੱਠੇ ਉਹਨਾਂ ਦੇ ਸਮਾਨ ਫੁੱਫੜ ਦਾ ਦੱਸਦਾ।
ਕਿੰਨੇ ਕਿਹਾ ਤੈਨੂੰ?
ਨਰਿੰਦਰ ਨੇ ਦੱਸਿਆ ਮੈਨੂੰ।
ਨਹੀਂ। ਲਓ ਜੀ ਮੂਲੀਆਂ, ਮੇਥੇ ਨਾਲ ਮੂਲੀ ਆ ਵੀ ਲਓ। ਚੱਕੋ ਚੱਕੋ ਚੱਕੋ, ਫੜੋ ਫੜੋ, ਆ ਫੜੀ।
ਚਲੋ ਜੀ, ਹੁਣ ਮੈਂ ਚੱਕਦਾ ਪੱਠੇ।
ਇੱਥੇ ਬਈਆ ਰਹਿੰਦੇ ਨੇ।
ਹਾਂਜੀ, ਤੇ ਹੁਣ ਦੇਖੋ ਫਿਰ ਮੇਥੇ ਦੀ ਤਿਆਰੀ ਹੈ। ਇੱਧਰ ਦੇਖੋ, ਆਹ ਤੋੜ ਆਹ ਤੋੜ ਕੇ ਰੱਖਿਆ, ਆਹ ਹਲੇ ਤੋੜਨ ਵਾਲਾ। ਅੱਗ ਬਲੀ ਜਾਂਦੀ ਹੈ, ਪਾਣੀ ਗਰਮ ਹੋਈ ਜਾਂਦਾ। ਨਹਾਉਣਾ ਵਾ, ਮੋਟਰ 'ਤੇ ਨਹਾਉਣਾ ਸੀ, ਚਲੀ ਗਈ ਲਾਈਟ। ਹੁਣ ਪਾਣੀ ਗਰਮ ਨਾਲ ਨਹਾਉਣਾ ਪੈਣਾ।
ਹੂੰ।
ਸਹੀ ਨਾ? ਲਓ ਜੀ, ਆਹ ਕੰਮ ਇੱਕ ਕਰੀਏ, ਪਾਣੀ ਪਿਆਈਏ ਇਹਨਾਂ ਨੂੰ ਤੇ ਫਿਰ ਆਊਗੀ ਜਦੋਂ ਲਾਈਟ, ਫਿਰ ਬੰਨ ਦੇਵਾਂਗੇ ਅੰਦਰ। ਲਾਈਟ ਉਦੋਂ ਹੀ ਆਉਣੀ ਹੈ ਜਦੋਂ ਇਹਨਾਂ ਨੂੰ ਅੰਦਰ ਬੰਨਣ ਦਾ ਟਾਈਮ ਹੋਇਆ। ਧੁੰਦ ਦੇਖ ਲਓ, ਹੋਈ ਜਾਂਦੀ ਹੈ ਬਸ। ਕੱਲ੍ਹ ਤਾਂ ਇਸ ਮੌਕੇ ਪੂਰੀ ਫੁੱਲ ਹੋ ਗਈ ਸੀ, ਜੇ ਘੱਟ ਆ। ਪਰਸੋਂ ਜ਼ਿਆਦਾ ਸੀ, ਕੱਲ੍ਹ ਉਦੋਂ ਘੱਟ, ਅੱਜ ਉਸ ਤੋਂ ਵੀ ਘੱਟ ਆ। ਰਾਤ ਨੂੰ ਦੇਖਦੇ ਕਿੰਨੀ ਬਣਦੀ। ਛਕ ਲਓ ਪਾਣੀ, ਹਨੇਰਾ ਹੋਈ ਜਾਂਦਾ ਹੁਣ ਤਾਂ।